ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜਾ ਕਿ ਟੌਪਿਕ ਕਰਾਂਗੇ politicalscience ਦਾ। politicalscience ਦਾ ਜਿਹੜਾ ਟੌਪਿਕ ਰਹੂਗਾ ਰਾਜੇ ਆਪਣਾ ਬਰਤਾਨੀਆ ਦੇ ਵਿੱਚ ਹਿੱਤ ਸਮੂਹ, ਦਬਾਅ ਸਮੂਹ, ਇਹਨਾਂ ਦੀ ਵਿਸ਼ੇਸ਼ਤਾਵਾਂ ਤੇ ਇਹਨਾਂ ਦੀ ਭੂਮਿਕਾ, ਠੀਕ ਹੈ। ਹਾਂਜੀ, ਪਹਿਲਾਂ ਜਾਣ ਪਛਾਣ। ਵਰਤਮਾਨ ਲੋਕਤੰਤਰੀ ਰਾਜਾਂ ਦੇ ਵਿੱਚ ਜਿਹੜੀ ਰਾਜਨੀਤਿਕ ਦਲਾਂ ਤੋਂ ਇਲਾਵਾ ਹੋਰ ਵੀ ਅਨੇਕਾਂ ਅਜਿਹੇ ਸਮੂਹ ਵੀ ਹੁੰਦੇ ਨੇ ਜਿਨ੍ਹਾਂ ਦਾ ਨਿਰਮਾਣ ਵਿਅਕਤੀਆਂ ਦੇ ਵਿਸ਼ੇਸ਼ ਹਿੱਤਾਂ ਦੀ ਰਾਖੀ ਲਈ ਕੀਤਾ ਜਾਂਦਾ। ਅਤੇ ਇਹ ਮਤਲਬ ਕਿ ਇਹ ਜਿਹੜੇ ਦਬਾਅ ਸਮੂਹ ਨੇ ਵਿਸ਼ੇਸ਼ ਹਿੱਤਾਂ ਦੀ ਰਾਖੀ ਲਈ ਬਣਾਏ ਜਾਂਦੇ ਨੇ ਅਤੇ ਵੱਖ-ਵੱਖ ਸਮੂਹ ਜਿਹੜੇ ਇਹ ਵੱਖ-ਵੱਖ ਵਿਧੀਆਂ ਦੁਆਰਾ ਸਰਕਾਰ ਦੀ ਨੀਤੀ ਨਿਰਮਾਣ ਦੀ ਜਿਹੜੀ ਪ੍ਰਕਿਰਿਆ ਨੂੰ ਪ੍ਰਭਾਵਿਤ ਕਰਦੇ ਨੇ ਅਤੇ ਆਪਣੇ ਵਿਸ਼ੇਸ਼ ਹਿੱਤਾਂ ਦੀ ਰਾਖੀ ਕਰਵਾਉਂਦੇ ਨੇ। ਅਜਿਹੇ ਸਮੂਹਾਂ ਨੂੰ ਆਪਾਂ ਹਿੱਤ ਸਮੂਹ ਅਤੇ ਦਬਾਅ ਸਮੂਹ ਕਹਿੰਦੇ ਹਾਂ, ਇੰਟਰਸਟ ਗਰੁੱਪਸ ਅਤੇ ਪ੍ਰੈਸ਼ਰ ਗਰੁੱਪਸ। ਅਤੇ ਭਾਵੇਂ ਸ਼ੁਰੂ ਦੇ ਵਿੱਚ ਇਹਨਾਂ ਸਮੂਹਾਂ ਨੂੰ ਨਫ਼ਰਤ ਦੀ ਦ੍ਰਿਸ਼ਟੀ ਨਾਲ ਦੇਖਿਆ ਜਾਂਦਾ ਸੀ, ਪਰੰਤੂ ਅੱਜ ਇਹ ਹਰ ਦੇਸ਼ ਦੀ ਰਾਜਨੀਤਿਕ ਪ੍ਰਣਾਲੀ ਦੇ ਇੱਕ ਅਨਿੱਖੜਵਾਂ ਅੰਗ ਬਣ ਗਏ ਨੇ ਅਤੇ ਰਾਜਨੀਤਿਕ ਪ੍ਰਕਿਰਿਆ ਨੂੰ ਅਨੇਕਾਂ ਰੂਪਾਂ ਦੇ ਵਿੱਚ ਪ੍ਰਭਾਵਿਤ ਕਰਦੇ ਨੇ। ਹਾਂਜੀ, ਪਹਿਲਾਂ ਦਬਾਅ ਸਮੂਹ ਦਾ ਅਰਥ, ਇਹਦੇ ਵਿੱਚ ਜਿਵੇਂ ਰਾਈਟਰਸ ਨੇ ਪਰਿਭਾਸ਼ਾ ਦਿੱਤੀ, ਤੁਸੀਂ ਦੋ ਦੀਆਂ ਯਾਦ ਕਰ ਲੈਣੀਆਂ ਨੇ, ਕਿਸੇ ਵੀ ਦੋ ਦੀਆਂ। ਜਿਵੇਂ ਹੈਗੇ ਆ ਐਚ ਜਿਗਲਰ ਅਨੁਸਾਰ ਦਬਾਅ ਸਮੂਹ ਇੱਕ ਅਜਿਹਾ ਸੰਗਠਿਤ ਸਮੂਹ ਹੈ ਜਿਹੜਾ ਆਪਣੇ ਮੈਂਬਰਾਂ ਨੂੰ ਰਸਮੀ ਸਰਕਾਰੀ ਅਸਾਮੀਆਂ 'ਤੇ ਲਗਾਉਣ ਤੋਂ ਬਿਨਾਂ ਸਰਕਾਰੀ ਨਿਰਣਿਆਂ ਨੂੰ ਪ੍ਰਭਾਵਿਤ ਕਰਨ ਦਾ ਯਤਨ ਕਰਦਾ। ਅੱਗੇ ਹੈਗਾ ਬੀ ਕੇ ਗੋਖਲੇ ਅਨੁਸਾਰ ਦਬਾਅ ਸਮੂਹ ਸਰਵਜਨਕ ਨੀਤੀ ਨੂੰ ਪ੍ਰਭਾਵਿਤ ਕਰਨ ਵਾਲੇ ਪ੍ਰਾਈਵੇਟ ਸੰਘ ਨੇ ਅਤੇ ਇਹਨਾਂ ਸਮੂਹਾਂ ਦਾ ਉਦੇਸ਼ ਸਰਕਾਰ ਨੂੰ ਪ੍ਰਭਾਵਿਤ ਕਰਕੇ ਆਪਣੇ ਹਿੱਤਾਂ ਨੂੰ ਬਣਾਈ ਰੱਖਣਾ ਹੁੰਦਾ। ਹੁਣ ਇਹਨਾਂ ਦੇ ਵਿਸ਼ੇਸ਼ਤਾਵਾਂ ਕਰਾਂਗੇ ਦਬਾਅ ਸਮੂਹ ਦੇ ਅਤੇ ਹਿੱਤ ਸਮੂਹ ਦੋਨਾਂ ਦੀਆਂ, ਠੀਕ ਹੈ। ਫਿਰ ਇਹਨਾਂ ਦਾ ਜਿਹੜੇ ਕਿ ਆਪਾਂ ਕਰਾਂਗੇ ਭੂਮਿਕਾ, ਕਾਰਜ, ਠੀਕ ਹੈ। ਹਾਂਜੀ, ਦਬਾਅ ਸਮੂਹ ਦੀਆਂ ਵਿਸ਼ੇਸ਼ਤਾਵਾਂ ਹੈਗੀਆਂ ਨੇ। ਫਸਟ ਹੈਗਾ ਦਬਾਅ ਸਮੂਹ ਰਸਮੀ ਤੌਰ 'ਤੇ ਸੰਗਠਿਤ ਹੁੰਦੇ ਨੇ। ਸੈਕਿੰਡ ਹੈਗਾ ਸਰਵ ਵਿਆਪਕ ਹੁੰਦੇ ਨੇ ਅਤੇ ਲਗਭਗ ਹਰੇਕ ਦੇਸ਼ ਦੇ ਵਿੱਚ ਪਾਏ ਜਾਂਦੇ ਨੇ। ਥਰਡ ਹੈਗਾ ਵਿਸ਼ੇਸ਼ ਹਿੱਤਾਂ ਦੀ ਰਾਖੀ ਲਈ ਯਤਨਸ਼ੀਲ ਰਹਿੰਦੇ ਨੇ ਅਤੇ ਫੋਰਥ ਹੈਗਾ ਇਹਨਾਂ ਦੀ ਮੈਂਬਰੀ ਇੱਛੁਕ ਹੁੰਦੀ ਹੈ। ਫਿਫਥ ਹੈਗਾ ਇਹ ਜਨਤਕ ਨੀਤੀਆਂ ਨੂੰ ਪ੍ਰਭਾਵਿਤ ਕਰਦੇ ਨੇ। ਸਿਕਸਥ ਹੈਗਾ ਜਾਂ ਰਾਜਨੀਤਿਕ ਸੱਤਾ ਦੇ ਅਧਿਕਾਰ ਜਮਾਉਣਾ ਇਹਨਾਂ ਦਾ ਉਦੇਸ਼ ਨਹੀਂ ਹੁੰਦਾ। ਅਤੇ ਸੈਵਨਥ ਹੈਗਾ ਇਹ ਆਮ ਜਨਤਾ ਦੇ ਸਾਹਮਣੇ ਜ਼ਿੰਮੇਵਾਰ ਨਹੀਂ ਹੁੰਦੇ, ਕਿਉਂਕਿ ਇਹ ਸ਼ਕਤੀ ਜਨਤਾ ਕੋਲੋਂ ਨਹੀਂ ਸਗੋਂ ਆਪਣੇ ਮੈਂਬਰਾਂ ਕੋਲੋਂ ਪ੍ਰਾਪਤ ਕਰਦੇ ਨੇ। ਅੱਗੇ ਹੈਗਾ ਰਾਜੇ ਹਿੱਤ ਸਮੂਹ ਦਾ ਅਰਥ ਕੀ ਆ। ਭਾਵੇਂ ਕਿ ਦਬਾਅ ਸਮੂਹ ਅਤੇ ਹਿੱਤ ਸਮੂਹ ਸਮਾਨ ਰੂਪ ਦੇ ਵਿੱਚ ਨੇ, ਪਰੰਤੂ ਇਹਨਾਂ ਦੇ ਵਿੱਚ ਸੂਖਮ ਅੰਤਰ ਪਾਇਆ ਜਾਂਦਾ। ਸਮਾਜ ਦੇ ਵਿੱਚ ਵਿਅਕਤੀਆਂ ਦੇ ਕੇਵਲ ਸਮਾਨ ਹਿੱਤ ਹੀ ਨਹੀਂ ਹੁੰਦੇ, ਸਗੋਂ ਕੁਝ ਵਿਸ਼ੇਸ਼ ਹਿੱਤ ਵੀ ਹੁੰਦੇ ਨੇ। ਅਤੇ ਜਦੋਂ ਵਿਅਕਤੀ ਇਹਨਾਂ ਵਿਸ਼ੇਸ਼ ਹਿੱਤਾਂ ਦੀ ਸਾਂਝ ਕਾਰਨ ਆਪਸ ਦੇ ਵਿੱਚ ਮਿਲ ਜਾਂਦੇ ਨੇ ਤਾਂ ਉਹ ਹਿੱਤ ਸਮੂਹ ਦਾ ਰੂਪ ਧਾਰਨ ਕਰ ਲੈਂਦੇ ਨੇ। ਮਤਲਬ ਕਿ ਜਦੋਂ ਕੋਈ ਵੀ ਇੱਕ ਸਾਂਝੇ ਹਿੱਤ ਦੇ ਤੌਰ 'ਤੇ ਇਕੱਠੇ ਹੁੰਦੇ ਨੇ, ਉਹਨਾਂ ਦੀ ਸਾਂਝ ਮਿਲ ਜਾਂਦੀ ਆ, ਤਾਂ ਉਦੋਂ ਕੀ ਬਣ ਜਾਂਦੇ ਨੇ? ਉਹ ਹਿੱਤ ਸਮੂਹ ਬਣ ਜਾਂਦੇ ਨੇ। ਅਤੇ ਹਿੱਤ ਸਮੂਹ ਦੇ ਮੈਂਬਰ ਆਪਸੀ ਸਾਂਝੇ ਹਿੱਤਾਂ ਪ੍ਰਤੀ ਜਾਗਰੂਕ ਹੁੰਦੇ ਨੇ ਅਤੇ ਇੱਕ ਵਿਅਕਤੀ ਇੱਕ ਹੀ ਸਮੇਂ ਇੱਕ ਤੋਂ ਵਧੇਰੇ ਹਿੱਤ ਸਮੂਹਾਂ ਦਾ ਮੈਂਬਰ ਹੁੰਦਾ। ਆਲਮੰਡ ਅਤੇ ਪਾਵੇਲ ਦੇ ਅਨੁਸਾਰ ਹਿੱਤ ਸਮੂਹ ਤੋਂ ਸਾਡਾ ਭਾਵ ਅਜਿਹੇ ਵਿਅਕਤੀਆਂ ਦੇ ਸਮੂਹ ਗਰੁੱਪ ਤੋਂ ਹੈ ਜਿਹੜਾ ਕਿਸੇ ਵਿਸ਼ੇਸ਼ ਬੰਧਨ ਜਾਂ ਲਾਭ ਕਰਕੇ ਆਪਸ ਦੇ ਵਿੱਚ ਜੁੜੇ ਹੋਏ ਨੇ ਅਤੇ ਉਹ ਉਸ ਬੰਧਨ ਦੇ ਸੰਬੰਧ ਵਿੱਚ ਜਾਗਰੂਕ ਨੇ।
ਡਿਲਨ ਦੇ ਅਨੁਸਾਰ ਸਧਾਰਨ ਸ਼ਬਦਾਂ ਵਿੱਚ ਹਿੱਤ ਸਮੂਹ ਲੋਕਾਂ ਦਾ ਉਹ ਸੰਘ ਹੈ ਜਿਨ੍ਹਾਂ ਦੇ ਕੁਝ ਪਰਸਪਰ ਹਿੱਤ ਹੁੰਦੇ ਨੇ। ਹਾਂਜੀ, ਅੱਗੇ ਹੈਗਾ ਇਹਨਾਂ ਦਾ ਬਰਤਾਨਵੀ ਜਾਂ ਬ੍ਰਿਟਿਸ਼ ਦਬਾਅ ਸਮੂਹਾਂ ਦੀਆਂ ਵਿਸ਼ੇਸ਼ਤਾਵਾਂ। ਹਾਂਜੀ, ਫਸਟ ਕੀ ਹੈ? ਨਿਰੰਤਰ ਵਿਕਾਸ ਆ, ਕੰਟੀਨਿਊ ਗਰੋਥ ਹੁੰਦੀ ਹੈ ਇਹਨਾਂ ਦੇ ਵਿੱਚ। ਬਰਤਾਨੀਆ ਵਿੱਚ ਜਿਹੜੇ ਦਬਾਅ ਸਮੂਹਾਂ ਦਾ ਵਿਕਾਸ ਨਿਰੰਤਰ ਰੂਪ ਦੇ ਵਿੱਚ ਸ਼ਾਸਨ ਪ੍ਰਣਾਲੀ ਦੇ ਵਿਕਾਸ ਦੇ ਨਾਲ ਨਾਲ ਹੀ ਹੋਇਆ। ਬਰਤਾਨੀਆ ਵਿੱਚ ਲੋਕਤੰਤਰੀ ਪ੍ਰਣਾਲੀ ਹੋਣ ਕਰਕੇ ਦਬਾਅ ਸਮੂਹਾਂ ਨੂੰ ਵਿਕਾਸ ਲਈ ਵਧੀਆ ਵਾਤਾਵਰਨ ਵੀ ਮਿਲਿਆ। ਸੈਕਿੰਡ ਹੈਗਾ ਕੇਂਦਰੀ ਸਰਕਾਰ ਇਹਨਾਂ ਦਾ ਕਾਰਜ ਖੇਤਰ ਆ। Central government is their field of activity. ਬਰਤਾਨੀਆ ਵਿੱਚ ਇਕਾਤਮਕ ਪ੍ਰਣਾਲੀ ਦੀ ਸਰਕਾਰ ਹੋਣ ਕਰਕੇ ਸਾਰੇ ਫੈਸਲੇ ਇੱਕ ਕੇਂਦਰੀ ਸਰਕਾਰ ਦੁਆਰਾ ਲਏ ਜਾਂਦੇ ਨੇ ਤੇ ਇਸ ਲਈ ਦਬਾਅ ਸਮੂਹਾਂ ਦੇ ਕਾਰਜ ਖੇਤਰ ਵੀ ਕੇਂਦਰੀ ਸਰਕਾਰ ਹੀ ਹੈ, ਜਿਸ ਦੇ ਫੈਸਲੇ ਨੂੰ ਪ੍ਰਭਾਵਿਤ ਕਰਨ ਦਾ ਯਤਨ ਕਰਦੇ ਨੇ। ਥਰਡ ਹੈਗਾ ਮੰਤਰੀ ਮੰਡਲ ਉਹਨਾਂ ਦਾ ਧਿਆਨ ਕੇਂਦਰੀ ਬਿੰਦੂ ਆ। ਬਰਤਾਨੀਆ ਵਿੱਚ ਸੰਸਦ ਦੀ ਸਰਵਉੱਚਤਾ, ਅਸੀਂ ਜਾਣਦੇ ਹਾਂ ਕਿ ਲਗਭਗ ਸਾਰੇ ਮਹੱਤਵਪੂਰਨ ਫੈਸਲੇ ਮੰਤਰੀ ਮੰਡਲ ਦੁਆਰਾ ਹੀ ਕੀਤੇ ਜਾਂਦੇ ਨੇ। ਇਸ ਲਈ ਦਬਾਅ ਸਮੂਹ ਸਦਾ ਹੀ ਆਪਣਾ ਧਿਆਨ ਮੰਤਰੀ ਮੰਡਲ ਦੇ ਵੱਖ-ਵੱਖ ਮੰਤਰੀਆਂ 'ਤੇ ਕੇਂਦਰਿਤ ਰੱਖਦੇ ਨੇ ਤੇ ਆਪਣੇ ਹਿੱਤਾਂ ਦੀ ਰੱਖ ਲਈ ਉਹਨਾਂ ਨੂੰ ਪ੍ਰਭਾਵਿਤ ਕਰਨ ਦਾ ਯਤਨ ਕਰਦੇ ਨੇ। ਫੋਰਥ ਹੈਗਾ ਰਾਜਨੀਤਿਕ ਦਲਾਂ ਨਾਲ ਗੂੜ੍ਹੇ ਸੰਬੰਧ ਨੇ। ਬਰਤਾਨੀਆ ਵਿੱਚ ਪਾਏ ਜਾਣ ਵਾਲੇ ਅਨੇਕਾਂ ਦਬਾਅ ਸਮੂਹ ਦਾ ਰਾਜਨੀਤਿਕ ਦਲਾਂ ਨਾਲ ਬਹੁਤ ਗੂੜ੍ਹਾ ਸੰਬੰਧ ਹੈ ਤੇ ਵਿਸ਼ੇਸ਼ ਕਰਕੇ ਲੇਬਰ ਪਾਰਟੀ ਤਾਂ ਮਜ਼ਦੂਰ ਸੰਘ ਨਾਲ ਪੂਰੀ ਤਰ੍ਹਾਂ ਜੁੜੀ ਹੋਈ ਹੈ। ਸੋ ਦਬਾਅ ਸਮੂਹ ਰਾਜਨੀਤਿਕ ਦਲਾਂ ਨਾਲ ਪੂਰਾ ਤਾਲਮੇਲ ਰੱਖਦੇ ਨੇ। ਅੱਗੇ ਹੈਗਾ ਅਨੇਕਾਂ ਦਬਾਅ ਸਮੂਹ। ਬਰਤਾਨੀਆ ਵਿੱਚ ਦਬਾਅ ਸਮੂਹ ਦੀ ਗਿਣਤੀ ਬਹੁਤ ਜ਼ਿਆਦਾ ਤੇ ਇਹ ਸਥਾਨਕ ਅਤੇ ਰਾਸ਼ਟਰੀ ਦੋਵਾਂ ਪੱਧਰਾਂ 'ਤੇ ਕੰਮ ਕਰਦੇ ਨੇ। ਸਥਾਨਕ ਪੱਧਰ 'ਤੇ ਇਹਨਾਂ ਦੀਆਂ ਗਤੀਵਿਧੀਆਂ ਦਾ ਕਾਰਜ ਖੇਤਰ ਆਮ ਤੌਰ 'ਤੇ ਸਥਾਨਕ ਸਰਕਾਰਾਂ ਤੱਕ ਸੀਮਿਤ ਹੁੰਦਾ, ਜਦਕਿ ਰਾਸ਼ਟਰੀ ਪੱਧਰ 'ਤੇ ਇਹਨਾਂ ਦਾ ਕਾਰਜ ਖੇਤਰ ਰਾਸ਼ਟਰੀ ਸਰਕਾਰ ਹੁੰਦੀ ਆ। ਇਸ ਤੋਂ ਇਲਾਵਾ ਬਰਤਾਨੀਆ ਵਿੱਚ ਪਰਉਪਕਾਰੀ ਦਬਾਅ ਸਮੂਹਾਂ ਦੀ ਵੀ ਭਰਮਾਰ ਆ, ਜੋ ਕਿ ਬਿਨਾਂ ਕਿਸੇ ਸਵਾਰਥ ਦੇ ਬਜ਼ੁਰਗਾਂ, ਬੱਚਿਆਂ ਅਤੇ ਜਾਨਵਰਾਂ ਦੀ ਭਲਾਈ ਲਈ ਕਾਰਜ ਕਰਦੇ ਨੇ। ਅੱਗੇ ਹੈਗਾ ਜ਼ਿੰਮੇਵਾਰੀ ਦੀ ਭਾਵਨਾ, ਸੈਂਸ ਆਫ ਰਿਸਪੋਂਸੀਬਿਲਟੀ। ਬਰਤਾਨੀਆ ਵਿੱਚ ਦਬਾਅ ਸਮੂਹ ਪੂਰੀ ਜ਼ਿੰਮੇਵਾਰੀ ਦੀ ਭਾਵਨਾ ਨਾਲ ਕੰਮ ਕਰਦੇ ਨੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਦਬਾਅ ਸਮੂਹ ਵਿਸ਼ੇਸ਼ ਹਿੱਤਾਂ ਦੀ ਪੂਰਤੀ ਲਈ ਬਣਾਏ ਜਾਂਦੇ ਨੇ, ਪਰੰਤੂ ਆਮ ਦੇਖਣ ਦੇ ਵਿੱਚ ਆਉਂਦਾ ਕਿ ਰਾਸ਼ਟਰੀ ਹਿੱਤਾਂ ਦੀ ਕੀਮਤ ਤੇ ਆਪਣੇ ਵਰਗੀ ਹਿੱਤਾਂ ਨੂੰ ਪਹਿਲ ਨਹੀਂ ਦਿੰਦੇ। ਇਸ ਤੋਂ ਉਪਰੰਤ ਉਹ ਭ੍ਰਸ਼ਟ ਸਾਧਨਾਂ ਦੇ ਪ੍ਰਯੋਗ ਤੋਂ ਵੀ ਸੰਕੋਚ ਕਰਦੇ ਨੇ, ਰਾਸ਼ਟਰੀ ਸੰਪਤੀ ਨੂੰ ਵੀ ਨੁਕਸਾਨ ਨਹੀਂ ਪਹੁੰਚਾਉਂਦੇ। ਉਹ ਹੜਤਾਲਾਂ ਕਰਦੇ ਨੇ, ਧਰਨੇ ਦਿੰਦੇ ਨੇ, ਪਰੰਤੂ ਲੋਕਤੰਤਰੀ ਮਰਿਆਦਾਵਾਂ ਦੀ ਪਾਲਣਾ ਜ਼ਰੂਰ ਕਰਦੇ ਨੇ। ਸੈਵਨਥ ਹੈਗਾ ਲੋਕਤੰਤਰੀ ਕਾਰਜਾਤਮਕਤਾ। ਬਰਤਾਨੀਆ ਲੋਕਤੰਤਰ ਅਤੇ ਸੰਵਿਧਾਨਾਤਮਕਤਾ ਦਾ ਘਰ ਮੰਨਿਆ ਜਾਂਦਾ। ਬਰਤਾਨੀਆ ਦੀ ਜ਼ਿੰਮੇਵਾਰ ਸਰਕਾਰ ਸਭ ਤੋਂ ਪੁਰਾਣੀ ਤੇ ਸਫਲ ਹੈ। ਰਾਜਤੰਤਰ ਦੇ ਲਾਰਡ ਸਦਨ ਬਰਤਾਨੀਆ ਦੀ ਜੱਦੀ ਸੰਸਥਾਵਾਂ ਨੇ, ਪਰੰਤੂ ਉੱਥੋਂ ਦੇ ਲੋਕਾਂ ਦੁਆਰਾ ਇਹਨਾਂ ਸੰਸਥਾਵਾਂ ਦਾ ਵੀ ਲੋਕਤੰਤਰੀਕਰਨ ਕਰ ਲਿਆ ਗਿਆ। ਅੱਜ ਇਹ ਲੋਕਤੰਤਰ ਲਈ ਕੋਈ ਖਤਰਾ ਨਹੀਂ ਹਨ। ਇਸ ਕਰਕੇ ਬਰਤਾਨੀਆ ਵਿੱਚ ਦਬਾਅ ਸਮੂਹ ਵੀ ਪੂਰਨ ਤੌਰ 'ਤੇ ਲੋਕਤੰਤਰ ਦੇ ਸਥਾਪਿਤ ਸਿਧਾਂਤਾਂ ਅਨੁਸਾਰ ਹੀ ਕੰਮ ਕਰਦੇ ਨੇ।
ਉਹ ਅਸੰਵਿਧਾਨਿਕ ਵਿਧੀਆਂ ਦੇ ਪ੍ਰਯੋਗ ਤੋਂ ਦੂਰ ਰਹਿੰਦੇ ਨੇ ਆਮ ਤੌਰ 'ਤੇ, ਅਤੇ ਦੇਸ਼ ਵਿੱਚ ਜਿਹੜਾ ਲੋਕਤੰਤਰ ਅਤੇ ਸੰਵਿਧਾਨਾਤਮਕਤਾ ਦਾ ਸਤਿਕਾਰ ਕਰਦੇ ਨੇ। ਨੰਬਰ 8 ਹੈਗਾ ਸੰਵਿਧਾਨਿਕ ਮਾਨਤਾ ਦੀ ਅਣਹੋਂਦ। ਹਾਂਜੀ, ਇਹਨਾਂ ਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਡਾਊਟ ਨਹੀਂ ਹੈਗਾ ਕਿ ਦਬਾਅ ਸਮੂਹ ਬਰਤਾਨਵੀ ਰਾਜਨੀਤਿਕ ਪ੍ਰਣਾਲੀ ਦਾ ਅਨਿੱਖੜਵਾਂ ਅੰਗ ਨੇ, ਪਰੰਤੂ ਇਹਦੇ ਬਾਵਜੂਦ ਵੀ ਇਹਨਾਂ ਨੂੰ ਕੋਈ ਵੀ ਕਾਨੂੰਨੀ ਜਾਂ ਸੰਵਿਧਾਨਿਕ ਮਾਨਤਾ ਪ੍ਰਾਪਤ ਨਹੀਂ। ਇਹ ਸੁਤੰਤਰ ਰੂਪ ਦੇ ਵਿੱਚ ਬਰਤਾਨਵੀ ਰਾਜਨੀਤਿਕ ਪ੍ਰਣਾਲੀ ਵਿੱਚ ਆਪਣਾ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ ਅਤੇ ਲਗਭਗ ਜੀਵਨ ਦੇ ਹਰ ਖੇਤਰ ਨੂੰ ਪ੍ਰਭਾਵਿਤ ਕਰਦੇ ਨੇ। ਅਸਲ ਦੇ ਵਿੱਚ ਬਰਤਾਨਵੀ ਲੋਕਤੰਤਰੀ ਵਿਵਸਥਾ ਨੇ ਬਰਤਾਨੀਆ ਵਿੱਚ ਦਬਾਅ ਸਮੂਹ ਦੇ ਵਿਕਾਸ ਅਤੇ ਇਹਨਾਂ ਦੁਆਰਾ ਖੁੱਲ੍ਹ ਕੇ ਆਪਣੇ ਕਾਰਜ ਕਰਨ ਲਈ ਸਿਹਤਮੰਦ ਵਾਤਾਵਰਨ ਪ੍ਰਦਾਨ ਕੀਤਾ ਅਤੇ ਦਬਾਅ ਸਮੂਹ ਬਹੁਤ ਜ਼ਿੰਮੇਵਾਰ ਭੂਮਿਕਾ ਨਿਭਾਉਂਦੇ ਨੇ। ਹਾਂਜੀ, ਇਹਨਾਂ ਦਾ ਵਰਗੀਕਰਨ ਜਸਟ ਤੁਸੀਂ ਰੀਡ ਕਰ ਲਿਓ, ਜਿਵੇਂ ਵਪਾਰਕ ਸੰਘ ਹੋ ਗਿਆ ਹੈ ਨਾ, ਬਿਜ਼ਨਸ ਗਰੁੱਪਸ ਹੋ ਗਏ, ਟਰੇਡ ਯੂਨੀਅਨ, ਮਜ਼ਦੂਰ ਸੰਘ ਹੋ ਗਏ, ਪੇਸ਼ਾਵਰ ਸੰਗਠਨ, ਪ੍ਰੋਫੈਸ਼ਨਲ ਆਰਗੇਨਾਈਜੇਸ਼ਨਸ ਹੋ ਗਏ ਅਤੇ ਪਰਉਪਕਾਰੀ ਸੰਘ ਹੋ ਗਏ, ਪ੍ਰਮੋਸ਼ਨਲ ਗਰੁੱਪਸ ਹੋ ਗਏ, ਸਥਾਨਕ ਅਧਿਕਾਰੀਆਂ ਦੇ ਦਬਾਅ ਸਮੂਹ, pressure groups of local authorities. ਹਾਂਜੀ, ਆਪਾਂ ਅਗਲਾ ਹੈਗਾ ਆਪਣਾ ਮੇਨ ਟੋਪਿਕ, ਬਰਤਾਨੀਆ ਵਿੱਚ ਜਿਹੜੇ ਦਬਾਅ ਜਾਂ ਹਿੱਤ ਸਮੂਹ, ਉਹਨਾਂ ਦੀ ਕਾਰਜ ਕੀ ਨੇ ਜਾਂ ਉਹਨਾਂ ਦੀ ਕੀ ਭੂਮਿਕਾ, ਕੀ ਰੋਲ ਆ ਜਾਂ ਫੰਕਸ਼ਨ। ਦਬਾਅ ਸਮੂਹ ਦੀ ਭੂਮਿਕਾ ਜਾਂ ਉਹਨਾਂ ਦੇ ਕਾਰਜਾਂ ਦੀ ਕਾਫੀ ਕਠਿਨ ਆ। ਹਾਂਜੀ, ਆਪਾਂ ਸਿੱਧੀ ਇੰਟਰੋਡਕਸ਼ਨ ਆ, ਆਪਾਂ ਫਸਟ ਪੁਆਇੰਟ ਕਰਦੇ ਹਾਂ, ਜਨਮਤ ਨੂੰ ਆਪਣੇ ਹੱਕ ਦੇ ਵਿੱਚ ਕਰਨਾ। ਦਬਾਅ ਸਮੂਹਾਂ ਦੀ ਸਫਲਤਾ ਕਾਫੀ ਹੱਦ ਤੱਕ ਇਸ ਗੱਲ 'ਤੇ ਹੀ ਡਿਪੈਂਡ ਕਰਦੀ ਹੈ ਕਿ ਉਹ ਲੋਕ ਮਤ, ਮਤਲਬ ਕਿ ਲੋਕਾਂ ਦੀ ਰਾਏ ਨੂੰ ਆਪਣੇ ਹੱਕ ਦੇ ਵਿੱਚ ਕਿੱਥੋਂ ਤੱਕ ਪ੍ਰਭਾਵਿਤ ਕਰ ਪਾਉਂਦੇ ਨੇ। ਇਸ ਉਦੇਸ਼ ਦੀ ਪੂਰਤੀ ਲਈ ਵੱਖ-ਵੱਖ ਦਬਾਅ ਸਮੂਹ ਪ੍ਰਚਾਰ ਦੇ ਸਾਧਨਾਂ ਦਾ ਵੱਧ ਤੋਂ ਵੱਧ ਪ੍ਰਯੋਗ ਕਰਦੇ ਨੇ। ਉਹ ਭਾਸ਼ਣਾਂ ਅਤੇ ਗੋਸ਼ਟੀਆਂ ਦਾ ਪ੍ਰਬੰਧ ਕਰਦੇ ਨੇ, ਅਖਬਾਰਾਂ, ਰਸਾਲਿਆਂ ਵਿੱਚ ਆਪਣੇ ਮੰਗਾਂ ਦੇ ਹੱਕਾਂ ਦੇ ਵਿੱਚ ਇਸ਼ਤਿਹਾਰ ਦਿੰਦੇ ਨੇ, ਐਡਵਰਟਾਈਜ਼ਮੈਂਟ, ਛੋਟੇ ਕਿਤਾਬਚੇ ਛਾਪ ਕੇ ਲੋਕਾਂ ਵਿੱਚ ਵੰਡਦੇ ਨੇ, ਮੌਕਾ ਮਿਲਣ 'ਤੇ ਰੇਡੀਓ, ਟੈਲੀਵਿਜ਼ਨ ਤੋਂ ਆਪਣੇ ਵਿਚਾਰਾਂ ਦਾ ਪ੍ਰਸਾਰਣ ਕਰਦੇ ਨੇ ਅਤੇ ਕਈ ਪ੍ਰਭਾਵਸ਼ਾਲੀ ਦਬਾਅ ਸਮੂਹਾਂ ਤਾਂ ਆਪਣੇ ਅਖਬਾਰ ਵੀ ਛਾਪਦੇ ਨੇ, ਜਿਨ੍ਹਾਂ ਰਾਹੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣ ਦਾ ਯਤਨ ਕਰਦੇ ਨੇ। ਪਿਛਲੇ ਕੁਝ ਸਮੇਂ ਤੋਂ ਬਰਤਾਨੀਆ ਵਿੱਚ ਦਬਾਅ ਸਮੂਹਾਂ ਦੀਆਂ ਅੰਦੋਲਨਕਾਰੀ ਗਤੀਵਿਧੀਆਂ ਵਿੱਚ ਵਾਧਾ ਹੋਇਆ। ਅੱਗੇ ਹੈਗਾ ਸੰਸਦ ਦੇ ਮੈਂਬਰਾਂ 'ਤੇ ਦਬਾਅ ਪਾਉਣਾ ਅਤੇ ਵਿਧਾਨ ਸਾਜ਼ੀ ਨੂੰ ਪ੍ਰਭਾਵਿਤ ਕਰਨਾ। ਦਬਾਅ ਸਮੂਹ ਵਿਧਾਨ ਸਾਜ਼ੀ ਨੂੰ ਆਪਣੇ ਹੱਕ ਦੇ ਵਿੱਚ ਪ੍ਰਭਾਵਿਤ ਕਰਨ ਦਾ ਯਤਨ ਕਰਦੇ ਨੇ। ਇਸ ਉਦੇਸ਼ ਦੀ ਪੂਰਤੀ ਲਈ ਸੰਸਦ ਦੇ ਮੈਂਬਰਾਂ ਨਾਲ ਸੰਪਰਕ ਬਣਾਉਂਦੇ ਨੇ। ਬਰਤਾਨੀਆ ਵਿੱਚ ਸਰਕਾਰ ਅਤੇ ਦਬਾਅ ਸਮੂਹਾਂ ਵਿਚਕਾਰ ਸੰਪਰਕ ਨੂੰ ਕਾਨੂੰਨੀ ਮਾਨਤਾ ਪ੍ਰਾਪਤ ਹੈ। ਸੰਸਦ ਦੇ ਵੱਖ-ਵੱਖ ਕਮੇਟੀਆਂ ਜਦੋਂ ਕਿਸੇ ਬਿੱਲ ਉੱਤੇ ਵਿਚਾਰ ਕਰਦੀਆਂ ਨੇ ਤਾਂ ਉਹ ਉਸ ਬਿੱਲ ਤੋਂ ਪ੍ਰਭਾਵਿਤ ਹੋਣ ਵਾਲੇ ਵਰਗਾਂ ਅਤੇ ਦਬਾਅ ਸਮੂਹ ਨਾਲ ਸੰਪਰਕ ਪੈਦਾ ਕਰਦੀਆਂ ਨੇ ਅਤੇ ਉਹਨਾਂ ਦੇ ਵਿਚਾਰਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦੀਆਂ ਨੇ। ਵੱਖ-ਵੱਖ ਵਿਭਾਗਾਂ ਲਈ ਇਹ ਵੀ ਜ਼ਰੂਰੀ ਹੈ ਕਿ ਉਹ ਨਿਰਣੇ ਕਰਨ ਤੋਂ ਪਹਿਲਾਂ ਸੰਬੰਧਿਤ ਦਬਾਅ ਸਮੂਹਾਂ ਨਾਲ ਵਿਚਾਰ ਵਟਾਂਦਰਾ ਕਰਨ। ਜਿਵੇਂ ਕਿ ਐਗਜ਼ਾਮਪਲ ਦੇ ਤੌਰ 'ਤੇ ਸਿਹਤ ਵਿਭਾਗ ਸਿਹਤ ਨਾਲ ਸੰਬੰਧਿਤ ਕੋਈ ਵੀ ਬਿੱਲ ਸੰਸਦ ਵਿੱਚ ਪੇਸ਼ ਕਰਨ ਤੋਂ ਪਹਿਲਾਂ ਬ੍ਰਿਟਿਸ਼ ਮੈਡੀਕਲ ਐਸੋਸੀਏਸ਼ਨ ਨਾਲ ਜ਼ਰੂਰ ਵਿਚਾਰ ਵਟਾਂਦਰਾ ਕਰਨਗੇ। ਇਸੇ ਤਰ੍ਹਾਂ ਮਜ਼ਦੂਰਾਂ ਦੇ ਕੰਮ ਕਰਨ ਦੇ ਘੰਟੇ ਅਤੇ ਮਜ਼ਦੂਰੀਆਂ ਨਿਸ਼ਚਿਤ ਕਰਨ ਤੋਂ ਪਹਿਲਾਂ ਕਿਰਤ ਵਿਭਾਗ ਮਜ਼ਦੂਰ ਸੰਘ ਦੇ ਪ੍ਰਤੀਨਿਧਾਂ ਨਾਲ ਗੱਲਬਾਤ ਕਰੇਗਾ। 1947 ਦੇ ਵਿੱਚ ਪਾਸ ਕੀਤੇ ਗਏ ਖੇਤੀਬਾੜੀ ਕਾਨੂੰਨ ਅਧੀਨ ਖੇਤੀਬਾੜੀ ਨੀਤੀ ਦਾ ਨਿਰਧਾਰਨ ਕਰਦੇ ਸਮੇਂ ਖੇਤੀ ਮੰਤਰੀ ਲਈ ਖੇਤੀ ਸੰਸਥਾਵਾਂ ਅਤੇ ਖੇਤੀ ਉਤਪਾਦਕਾਂ ਨਾਲ ਸਲਾਹ ਮਸ਼ਵਰਾ ਕਰਨਾ ਜ਼ਰੂਰੀ ਬਣਾਇਆ ਗਿਆ। ਅੱਗੇ ਹਾਂਜੀ, ਥਰਡ ਹੈਗਾ ਮੰਤਰੀਆਂ ਨੂੰ ਪ੍ਰਭਾਵਿਤ ਕਰਨਾ। ਬਰਤਾਨੀਆ ਵਿੱਚ ਸੰਸਦੀ ਪ੍ਰਣਾਲੀ ਦੀ ਸਰਕਾਰ ਹੋਣ ਕਰਕੇ ਰਾਜ ਪ੍ਰਬੰਧ ਦੀਆਂ ਸਾਰੀਆਂ ਸ਼ਕਤੀਆਂ ਮੰਤਰੀ ਮੰਡਲ ਦੇ ਹੱਥਾਂ ਵਿੱਚ ਕੇਂਦਰਿਤ ਨੇ ਅਤੇ ਦਬਾਅ ਸਮੂਹ ਇਹ ਜਾਣਦੇ ਨੇ ਕਿ ਦਬਾਅ ਸਮੂਹ ਦੀਆਂ ਗਤੀਵਿਧੀਆਂ ਦਾ ਕੇਂਦਰ ਮੰਤਰੀ ਮੰਡਲ ਬਣਿਆ ਰਹਿੰਦਾ। ਤਾਂ ਵੱਖ-ਵੱਖ ਸਮੂਹ ਆਪਣੇ ਹਿੱਤਾਂ ਦੀ ਰਾਖੀ ਲਈ ਸੰਬੰਧਿਤ ਮੰਤਰੀਆਂ ਨਾਲ ਸੰਪਰਕ ਬਣਾਉਂਦੇ ਨੇ, ਉਹਨਾਂ ਨੂੰ ਆਪਣੇ ਹੱਕਾਂ ਦੇ ਵਿੱਚ ਨੀਤੀਆਂ ਬਣਾਉਣ ਅਤੇ ਫੈਸਲੇ ਕਰਨ ਲਈ ਪ੍ਰਭਾਵਿਤ ਕਰਦੇ ਨੇ ਅਤੇ ਦਬਾਅ ਸਮੂਹ ਆਪਣੇ ਸਾਲਾਨਾ ਸਮਾਗਮਾਂ ਦੇ ਉਦਘਾਟਨਾਂ ਲਈ ਸੰਬੰਧਿਤ ਮੰਤਰੀਆਂ ਨੂੰ ਬੁਲਾਉਂਦੇ ਨੇ, ਜਿੱਥੇ ਉਹ ਉਹਨਾਂ ਨੂੰ ਲੋੜੀਂਦੀ ਜਾਣਕਾਰੀ ਪ੍ਰਦਾਨ ਕਰਦੇ ਨੇ। ਅੱਗੇ ਹੈਗਾ ਅਧਿਕਾਰੀ ਵਰਗ ਨਾਲ ਸੰਪਰਕ ਬਣਾਉਣਾ। ਦਬਾਅ ਸਮੂਹ ਇਹ ਵੀ ਜਾਣਦੇ ਨੇ ਕਿ ਨੀਤੀ ਨਿਰਮਾਣ ਦੀਆਂ ਪ੍ਰਕਿਰਿਆ ਵਿੱਚ ਅਧਿਕਾਰੀ ਵਰਗ ਵਿਸ਼ੇਸ਼ ਭੂਮਿਕਾ ਨਿਭਾਉਂਦਾ ਅਤੇ ਇਸ ਲਈ ਉਹ ਨੀਤੀਆਂ ਨੂੰ ਆਪਣੇ ਹੱਕ ਦੇ ਵਿੱਚ ਪ੍ਰਭਾਵਿਤ ਕਰਨ ਅਤੇ ਸਰਕਾਰ ਦੀਆਂ ਗੁਪਤ ਯੋਜਨਾਵਾਂ ਦੇ ਸੰਬੰਧ ਦੇ ਵਿੱਚ ਜਾਣਕਾਰੀ ਪ੍ਰਾਪਤ ਕਰਨ ਲਈ ਅਧਿਕਾਰੀ ਵਰਗ ਨਾਲ ਨੇੜੇ ਦਾ ਸੰਬੰਧ ਸਥਾਪਿਤ ਕਰਨ ਦੇ ਯਤਨ ਕਰਦੇ ਨੇ। ਆਪਣੇ ਇਸ ਉਦੇਸ਼ ਦੀ ਪੂਰਤੀ ਲਈ ਕਈ ਵਾਰੀ ਦਬਾਅ ਸਮੂਹ ਆਪਣੇ ਕਾਰੋਬਾਰਾਂ ਵਿੱਚ ਉੱਚੇ ਅਧਿਕਾਰੀਆਂ ਦੇ ਸਾਕ ਸੰਬੰਧੀਆਂ ਨੂੰ ਉੱਚੀਆਂ ਨੌਕਰੀਆਂ ਵੀ ਦਿੰਦੇ ਨੇ। ਦਬਾਅ ਸਮੂਹ ਉੱਚੇ ਸਰਕਾਰੀ ਅਹੁਦਿਆਂ ਤੋਂ ਰਿਟਾਇਰਡ ਵਿਅਕਤੀਆਂ ਨੂੰ ਉੱਚੇ ਅਹੁਦਿਆਂ 'ਤੇ ਨਿਯੁਕਤ ਕਰਦੇ ਨੇ। ਇਸ ਤਰ੍ਹਾਂ ਉਹਨਾਂ ਦੇ ਪ੍ਰਭਾਵ ਅਤੇ ਜਾਣਕਾਰੀ ਦਾ ਲਾਭ ਉਠਾਉਂਦੇ ਨੇ। ਅੱਗੇ ਹੈਗਾ ਫਿਫਥ, ਰਾਜਨੀਤਿਕ ਦਲਾਂ ਨਾਲ ਸੰਬੰਧ ਸਥਾਪਿਤ ਕਰਨੇ। ਦਬਾਅ ਸਮੂਹ ਰਾਜਨੀਤਿਕ ਦਲਾਂ ਨਾਲ ਸੰਪਰਕ ਵੀ ਬਣਾ ਕੇ ਰੱਖਦੇ ਨੇ, ਉਹਨਾਂ 'ਤੇ ਆਪਣਾ ਪ੍ਰਭਾਵ ਕਾਇਮ ਕਰਨ ਦਾ ਯਤਨ ਕਰਦੇ ਨੇ। ਬਰਤਾਨੀਆ ਦੀ ਲੇਬਰ ਪਾਰਟੀ ਤਾਂ ਮਜ਼ਦੂਰ ਸੰਘਾਂ ਨਾਲ ਬਹੁਤ ਨੇੜੇ ਦਾ ਸੰਬੰਧ ਹੁੰਦਾ, ਸੰਪਰਕ ਹੁੰਦਾ ਅਤੇ ਲੇਬਰ ਪਾਰਟੀ ਦੀ ਰਾਸ਼ਟਰੀ ਕਾਰਜਕਾਰੀ ਸਮਿਤੀ ਦੇ 28 ਮੈਂਬਰਾਂ ਵਿੱਚੋਂ 12 ਮਜ਼ਦੂਰ ਸੰਘ ਵਿੱਚੋਂ ਲਏ ਜਾਂਦੇ ਨੇ। ਦੂਜੇ ਪਾਸੇ ਕੰਜ਼ਰਵੇਟਿਵ ਪਾਰਟੀ ਦੇ ਬਹੁਤ ਸਾਰੇ ਮੈਂਬਰ ਵੀ ਬ੍ਰਿਟਿਸ਼ ਵਪਾਰ ਮੰਡਲ ਤੋਂ ਪ੍ਰਾਪਤ ਧਨ ਦੀ ਸਹਾਇਤਾ ਨਾਲ ਕਾਮਰਸ ਸਦਨ ਲਈ ਚੋਣਾਂ ਲੜਦੇ ਨੇ ਅਤੇ ਸੰਸਦ ਦੇ ਮੈਂਬਰ ਬਣ ਪਾਉਂਦੇ ਨੇ। ਸੋ ਸੁਭਾਵਿਕ ਹੈ ਕਿ ਦਬਾਅ ਸਮੂਹ ਦੀ ਸਹਾਇਤਾ ਨਾਲ ਚੁਣੇ ਗਏ ਮੈਂਬਰ ਉਹਨਾਂ ਦੇ ਹਿੱਤਾਂ ਦਾ ਖਿਆਲ ਰੱਖਣਗੇ। ਸਿਕਸਥ ਹੈਗਾ ਰਾਜ ਪ੍ਰਬੰਧ ਚਲਾਉਣ ਵਿੱਚ ਸਹਾਇਤਾ ਕਰਨੀ। ਬਰਤਾਨੀਆ ਵਿੱਚ ਜਿਹੜਾ ਕਿ ਕਈ ਦਬਾਅ ਸਮੂਹ ਦਾ ਤਾਂ ਰਾਜ ਪ੍ਰਬੰਧ ਚਲਾਉਣ ਨਾਲ ਗੂੜ੍ਹਾ ਸੰਬੰਧ ਹੈ। ਉਹ ਕੇਵਲ ਰਾਜ ਪ੍ਰਬੰਧ ਚਲਾਉਣ ਵਿੱਚ ਮਦਦ ਹੀ ਨਹੀਂ ਕਰਦੇ, ਸਗੋਂ ਖੁਦ ਰਾਜ ਪ੍ਰਬੰਧ ਦੇ ਵਿੱਚ ਲਿਪਟੇ ਹੁੰਦੇ ਨੇ, ਖੁਦ ਇਨਵੋਲਵ ਹੁੰਦੇ ਨੇ। ਉਦਾਹਰਨ ਵਜੋਂ ਲਾਅ ਸੁਸਾਇਟੀ ਲੋੜਵੰਦ ਲੋਕਾਂ ਨੂੰ ਕਾਨੂੰਨੀ ਸਹਾਇਤਾ ਪ੍ਰਦਾਨ ਕਰਦੇ ਨੇ। ਵਿਆਹ ਨਿਰਦੇਸ਼ਨ ਪ੍ਰੀਸ਼ਦ ਲੋੜਵੰਦ ਵਿਆਹ ਸੰਬੰਧੀ ਮਾਮਲਿਆਂ ਵਿੱਚ ਲੋਕਾਂ ਦਾ ਮਾਰਗਦਰਸ਼ਨ ਕਰਦੇ ਨੇ। ਦੁਰਘਟਨਾ ਦੀ ਰੋਕਥਾਮ ਕਰਨ ਵਾਲੀ ਰੋਇਲ ਸੁਸਾਇਟੀ ਜਿਹੜੇ ਕਿ ਵੀ ਇਸ ਤਰ੍ਹਾਂ ਦੀ ਪ੍ਰਬੰਧਕੀ ਸੰਸਥਾ। ਇਸ ਲਈ ਇਸ ਪ੍ਰਕਾਰ ਦੇ ਸਰਕਾਰ ਕੇਵਲ ਮਾਨਤਾ ਪ੍ਰਾਪਤ ਹੀ ਨਹੀਂ ਕਰਦੇ, ਸਗੋਂ ਉਹਨਾਂ ਨੂੰ ਮਾਸਿਕ ਸਹਾਇਤਾ ਵੀ ਦਿੰਦੇ ਨੇ। ਅੱਗੇ ਹੈਗਾ ਸਮਾਜਿਕ, ਆਰਥਿਕ ਅਤੇ ਰਾਜਨੀਤਿਕ ਸੁਧਾਰ। ਹਾਂਜੀ, ਸਮੇਂ-ਸਮੇਂ ਦਬਾਅ ਸਮੂਹ ਨੇ ਸਮਾਜਿਕ, ਆਰਥਿਕ, ਰਾਜਨੀਤਿਕ ਸੁਧਾਰ ਲਿਆਉਣ ਦੇ ਖੇਤਰ ਵਿੱਚ ਵੀ ਆਪਣੀ ਭੂਮਿਕਾ ਨਿਭਾਈ ਆ। 19ਵੀਂ ਸਦੀ ਦੇ ਵਿੱਚ ਦਾਸ ਪ੍ਰਥਾ ਨੂੰ ਖਤਮ ਕਰਨ ਅਤੇ ਅਨਾਜ ਕਾਨੂੰਨ ਦੇ ਵਿਰੁੱਧ ਇਹਨਾਂ ਨੇ ਜ਼ਬਰਦਸਤ ਅੰਦੋਲਨ ਚਲਾਏ ਅਤੇ ਇਸ ਤਰ੍ਹਾਂ ਇਸਤਰੀਆਂ ਲਈ ਵੋਟ ਦਾ ਅਧਿਕਾਰ ਪ੍ਰਾਪਤ ਕਰਨ ਲਈ ਵੀ ਇਹਨਾਂ ਸਮੂਹਾਂ ਨੇ ਕੰਮ ਕੀਤਾ। 1921 ਦੇ ਵਿੱਚ ਦੰਡ ਵਿਧੀ ਵਿੱਚ ਸੁਧਾਰ ਕੀਤਾ ਲਈ ਵੀ ਹੋਵਾਰਡ ਲੀਗ ਸਥਾਪਿਤ ਕੀਤੀ।
ਜਿਸ ਨੇ ਇੰਗਲੈਂਡ ਵਿੱਚੋਂ ਮੌਤ ਦੀ ਸਜ਼ਾ ਖਤਮ ਕਰਨ ਲਈ ਸਰਕਾਰ 'ਤੇ ਦਬਾਅ ਪਾਇਆ ਅਤੇ ਰਾਸ਼ਟਰੀ ਵਿਭਾਗੀ ਅੰਦੋਲਨ ਚਲਾਇਆ। ਇਸ ਦੇ ਇਲਾਵਾ ਕਾਫੀ ਸੰਘਰਸ਼ ਅਤੇ ਵਾਦ ਵਿਵਾਦ ਪਿੱਛੋਂ ਬਰਤਾਨੀਆ ਵਿੱਚ 1965 ਦੇ ਵਿੱਚ ਮੌਤ ਦੀ ਸਜ਼ਾ ਖਤਮ ਕਰ ਦਿੱਤੀ ਗਈ। ਬਰਤਾਨੀਆ ਵਿੱਚ ਲੇਬਰ ਪਾਰਟੀ ਨਾਲ ਸੰਬੰਧਿਤ ਬਹੁਤ ਸਾਰੇ ਦਬਾਅ ਸਮੂਹਾਂ ਨੇ ਨਸਲੀ ਭਿੰਨ ਭੇਦ ਨੂੰ ਖਤਮ ਕਰਨ ਵਿੱਚ ਗਹਿਰੀ ਸਹਾਇਤਾ ਦਿਲਚਸਪੀ ਲਈ ਆ। ਹਾਂਜੀ, ਨੈਕਸਟ ਹੈਗਾ ਸਰਕਾਰ 'ਤੇ ਕੰਟਰੋਲ। ਦਬਾਅ ਸਮੂਹ ਸਰਕਾਰ ਦੀਆਂ ਨੀਤੀਆਂ 'ਤੇ ਕੰਟਰੋਲ ਵੀ ਕਰਦੇ ਨੇ। ਮੈਕਿੰਟੋਸ਼ ਦਾ ਮਤ ਹੈ ਕਿ ਜੇਕਰ ਉਦਯੋਗਿਕ, ਪੇਸ਼ਾਵਰ, ਪ੍ਰਦੇਸ਼ਿਕ ਅਤੇ ਧਾਰਮਿਕ ਸਮੂਹ ਸਹਿਯੋਗ ਨਾ ਦੇਣ, ਭਾਵ ਹੜਤਾਲ ਕਰ ਦੇਣ, ਤਾਂ ਸਰਕਾਰੀ ਕੰਮ ਠੱਪ ਹੋ ਜਾਊਗਾ। ਦੂਜੀ ਮਹਾਂ ਜੰਗ ਤੋਂ ਬਾਅਦ, ਮਹਾਂਯੁੱਧ ਤੋਂ ਪਿੱਛੋਂ ਲੇਬਰ ਪਾਰਟੀ ਦੀ ਸਫਲਤਾ ਵਿੱਚ ਦਬਾਅ ਸਮੂਹਾਂ ਦਾ ਵਿਸ਼ੇਸ਼ ਹੱਥ ਸੀ। 1970 ਵਿੱਚ ਕੰਜ਼ਰਵੇਟਿਵ ਸਰਕਾਰ ਅਤੇ ਮਜ਼ਦੂਰ ਸੰਘ ਦਾ ਸੰਪਰਕ ਟੁੱਟ ਜਾਣ ਕਾਰਨ ਸਰਕਾਰ ਨੂੰ ਉਦਯੋਗਿਕ ਸੰਬੰਧ ਬਿੱਲ ਪਾਸ ਕਰਨ ਵਿੱਚ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਅੰਤ ਦੇ ਵਿੱਚ ਪ੍ਰਧਾਨ ਮੰਤਰੀ ਸ਼੍ਰੀ ਹੀਥ ਨੂੰ ਮਜ਼ਦੂਰ ਸੰਘ ਨਾਲ ਸਮਝੌਤਾ ਕਰ ਲਿਆ। ਅਤੇ ਸੋ ਇਸ ਤਰ੍ਹਾਂ ਅਨੇਕਾਂ ਉਦਾਹਰਨਾਂ ਸਾਬਿਤ ਕਰਦੇ ਨੇ ਕਿ ਦਬਾਅ ਸਮੂਹ ਸਰਕਾਰ 'ਤੇ ਕੰਟਰੋਲ ਵੀ ਰੱਖਦੇ ਨੇ। ਅੱਗੇ ਹੈਗਾ ਸਰਕਾਰ ਨੂੰ ਲੋੜੀਂਦੀ ਸਹਾਇਤਾ ਜਾਣਕਾਰੀ ਪ੍ਰਦਾਨ ਕਰਨੀ। ਸਰਕਾਰ ਨੂੰ ਨਿਰਣੇ ਲਈ ਲੋੜੀਂਦੀ ਜਾਣਕਾਰੀ ਦੀ ਜ਼ਰੂਰਤ ਹੁੰਦੀ ਹੈ। ਦਬਾਅ ਸਮੂਹ ਆਪਣੇ ਪੇਸ਼ੇ ਦੇ ਨਾਲ ਸੰਬੰਧਿਤ ਨੀਤੀ ਨਿਰਮਾਣ ਦੇ ਖੇਤਰ ਵਿੱਚ ਸਰਕਾਰ ਨੂੰ ਲੋੜੀਂਦੀ ਜਾਣਕਾਰੀ ਪ੍ਰਦਾਨ ਕਰਦੇ ਨੇ। ਦਬਾਅ ਸਮੂਹ ਦੇ ਅਹੁਦੇਦਾਰ ਆਪਣੇ ਪੇਸ਼ੇ ਨਾਲ ਸੰਬੰਧਿਤ ਹਰ ਪ੍ਰਕਾਰ ਦੇ ਅੰਕੜੇ ਇਕੱਠੇ ਕਰਦੇ ਨੇ ਅਤੇ ਲੋੜ ਪੈਣ 'ਤੇ ਸਰਕਾਰ ਦੇ ਸਾਹਮਣੇ ਪੇਸ਼ ਕਰਦੇ ਨੇ। ਕਈ ਵਾਰ ਤਾਂ ਸਰਕਾਰ ਆਪ ਦਬਾਅ ਸਮੂਹ ਕੋਲੋਂ ਲੋੜੀਂਦੀ ਜਾਣਕਾਰੀ ਮੰਗਦੀ ਹੈ ਤਾਂ ਜੋ ਠੀਕ ਫੈਸਲੇ ਕੀਤੇ ਜਾਣ। ਸਰਕਾਰ ਲਈ ਇਹ ਜਾਣਕਾਰੀ ਬਹੁਤ ਲਾਭਦਾਇਕ ਸਾਬਤ ਹੁੰਦੀ ਹੈ। ਅੱਗੇ ਹੈਗਾ ਗੋਸ਼ਟੀਆਂ ਅਤੇ ਵਿਚਾਰ ਵਟਾਂਦਰਿਆਂ ਦਾ ਪ੍ਰਬੰਧ ਕਰਨਾ। ਦਬਾਅ ਸਮੂਹ ਸਮੇਂ-ਸਮੇਂ 'ਤੇ ਗੋਸ਼ਟੀਆਂ ਅਤੇ ਵਿਚਾਰ ਵਟਾਂਦਰਿਆਂ ਦਾ ਪ੍ਰਬੰਧ ਕਰਦੇ ਨੇ, ਸੈਮੀਨਾਰਸ ਅਤੇ ਡਿਸਕਸ਼ਨਸ ਕਰਦੇ ਨੇ, ਜਿਨ੍ਹਾਂ ਵਿੱਚ ਆਪਣੇ ਪੇਸ਼ੇ ਨਾਲ ਸੰਬੰਧਿਤ ਅਧਿਕਾਰ ਸਮੱਸਿਆਵਾਂ 'ਤੇ ਵਿਚਾਰ ਕਰਦੇ ਨੇ। ਅਤੇ ਜਿਹੜੀਆਂ ਗੋਸ਼ਟੀਆਂ ਵਿੱਚ ਗੋਸ਼ਟੀਆਂ ਹੁੰਦੀਆਂ, ਜਿਹੜੇ ਸੰਬੰਧਿਤ ਮੰਤਰੀਆਂ, ਸਿਆਸਤਦਾਨਾਂ, ਸੰਬੰਧਿਤ ਸਰਕਾਰੀ ਅਧਿਕਾਰੀਆਂ ਅਤੇ ਵਿਸ਼ੇ ਦੇ ਮਾਹਿਰਾਂ ਆਦਿ ਨੂੰ ਬੁਲਾਇਆ ਜਾਂਦਾ ਅਤੇ ਗੋਸ਼ਟੀਆਂ ਦੇ ਵਿਚਾਰ ਵਟਾਂਦਰਿਆਂ ਦੇ ਅੰਤ ਦੇ ਵਿੱਚ ਕਈ ਸਮੱਸਿਆਵਾਂ ਦੇ ਹੱਲ ਲਈ ਕੁਝ ਸਿੱਟੇ ਕੱਢੇ ਜਾਂਦੇ ਨੇ। ਤਾਂ ਜਿਨ੍ਹਾਂ ਜਿਨ੍ਹਾਂ ਦੀ ਰਿਪੋਰਟ ਸੰਬੰਧਿਤ ਅਧਿਕਾਰੀ ਨੂੰ ਭੇਜ ਦਿੱਤੀ ਜਾਂਦੀ ਹੈ ਅਤੇ ਸੰਬੰਧਿਤ ਅਧਿਕਾਰੀ ਦਬਾਅ ਸਮੂਹ ਅਤੇ ਸਰਕਾਰ ਦੋਨਾਂ ਨੂੰ ਜਿਹੜੇ ਕਿ ਪ੍ਰਭਾਵਿਤ ਕਰਦੇ ਨੇ। Thanks.